Sankat Mochan channel subscribe ਕਰ ਲਿਓ। ਸੰਗਤ ਜੀ, ਸਾਰੀ ਸੰਗਤ ਦਾ ਧੰਨਵਾਦ, ਸਾਰੀ ਸੰਗਤ ਦਾ ਬਹੁਤ ਬਹੁਤ ਸ਼ੁਕਰੀਆ। ਔਰ ਆਪਾਂ ਜਿਹੜਾ ਸ਼ਬਦ ਅੱਜ ਗੁਰੂ ਕਿਰਪਾ ਸਦਕਾ ਮੂਲ ਰੂਪ ਦੇ ਵਿੱਚ ਸਮਝਾਂਗੇ, ਕਿਸ ਵਿਧੀ ਨਾਲ ਇਸ ਦਾ ਜਾਪ ਕਰਨਾ ਹੈ, ਇਹ ਵੀ ਆਪਾਂ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਈਏ, ਹਾਜ਼ਰੀ ਲਵਾਈਏ। ਸਾਰੀ ਸੰਗਤ ਬੋਲੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਜਿਹੜਾ ਸ਼ਬਦ ਹੈ, ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਸ਼ਬਦ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸੂਹੀ ਰਾਗ ਦੇ ਵਿੱਚ ਉਚਾਰਿਆ ਹੋਇਆ ਸ਼ਬਦ ਹੈ। ਇਹ ਜਿਹੜੇ ਸ਼ਬਦ ਦੀ ਆਪਾਂ ਸਾਂਝ ਪਾਵਾਂਗੇ, ਇਹ ਸ਼ਬਦ ਚੰਗੇ ਵਰ ਦੀ ਪ੍ਰਾਪਤੀ ਦੇ ਲਈ ਹੈ। ਇਹਨੂੰ ਸਾਡੀ ਕੋਈ ਭੈਣ ਵੀ ਕਰ ਸਕਦੀ ਹੈ ਤੇ ਸਾਡਾ ਕੋਈ ਵੀਰ ਵੀ ਕਰ ਸਕਦਾ ਹੈ। ਚੰਗੇ ਜੀਵਨ ਸਾਥੀ ਦੇ ਲਈ, ਉਹਦੀ ਭਾਲ ਦੇ ਲਈ, ਉਹਦੀ ਪ੍ਰਾਪਤੀ ਦੇ ਲਈ ਇਹ ਸ਼ਬਦ ਦਾ ਨਿਰੰਤਰ ਜਾਪ ਕਰਨਾ ਹੈ। ਔਰ ਇਹ ਬਾਤ ਹਮੇਸ਼ਾ ਯਾਦ ਰੱਖਣੀ ਹੈ ਕਿ ਚੰਗੇ ਵਰ ਗੁਰੂ ਦੀ ਕਿਰਪਾ ਦੇ ਨਾਲ ਹੀ ਮਿਲਿਆ ਕਰਦੇ ਨੇ। ਸਾਧ ਸੰਗਤ ਜੀਓ, ਗੁਰੂ ਦੀ ਜ਼ਿੰਮੇਵਾਰੀ ਹੈ, ਜਿਸ ਨੇ ਸਭ ਕੁਝ ਦਿੱਤਾ ਹੈ ਤੇ ਉਹ ਆਹ ਚੀਜ਼ਾਂ ਵੀ ਜ਼ਰੂਰ ਦੇਵੇਗਾ। ਗੁਰੂ ਕਿਰਪਾ ਕਰੇਗਾ, ਗੁਰੂ ਰਹਿਮਤ ਕਰੇਗਾ। ਗੁਰੂ ਨੇ ਕਿਰਪਾ ਕਰਨੀ ਹੈ, ਰਹਿਮਤ ਕਰਨੀ ਹੈ, ਜ਼ਰੂਰ ਕਿਰਪਾ ਹੋਏਗੀ, ਜ਼ਰੂਰ ਰਹਿਮਤ ਹੋਏਗੀ। ਇਹ ਬਾਤ ਜ਼ਰੂਰ ਯਾਦ ਰੱਖਿਆ ਜੇ। ਸਾਧ ਸੰਗਤ ਜੀਓ, ਉਹਦੀ ਕਿਰਪਾ, ਉਹਦੀ ਰਹਿਮਤ ਜ਼ਰੂਰ ਵਰਤਣੀ ਹੈ। ਗੁਰਮੁਖ ਪਿਆਰਿਓ, ਸਾਡੀਆਂ ਭੈਣਾਂ ਨੂੰ ਅੱਜ ਚੰਗੇ ਵਰ ਦੀ ਲੋੜ ਹੈ ਤੇ ਗੁਰੂ ਆਪਣੀ ਇਸ ਡਿਊਟੀ ਨੂੰ ਚੰਗੀ ਤਰ੍ਹਾਂ ਸਮਝਦਾ ਹੈ। ਗੁਰੂ ਨੇ ਸੰਜੋਗ ਜ਼ਰੂਰ ਲਿਖੇ ਨੇ ਤੇ ਪਿਆਰਿਓ, ਜਿਸ ਨਾਲ ਲਿਖੇ ਨੇ ਤੇ ਵਧੀਆ ਹੀ ਲਿਖੇ ਹੋਣਗੇ। ਉਹ ਆਪਣੇ ਫੈਸਲੇ ਨੂੰ ਬਦਲਦਾ ਨਹੀਂ ਹੈ। ਕਹਿਣ ਤੋਂ ਭਾਵ ਜੋ ਉਹਨੇ ਕੀਤਾ ਉਹਨੇ ਚੰਗਾ ਹੀ ਕੀਤਾ ਹੈ ਤੇ ਸਾਨੂੰ ਉਹ ਭਾਵੇਂ ਕੁਝ ਸਮੇਂ ਲਈ ਮਾੜਾ ਲੱਗ ਸਕਦਾ ਹੈ, ਪਰ ਜੋ ਉਹ ਕਰਦਾ ਉਹ ਵਧੀਆ ਹੀ ਕਰਦਾ ਹੈ, ਉਹ ਮਾੜਾ ਨਹੀਂ ਕੁਝ ਵੀ ਕਰਦਾ। ਤੇ ਪਿਆਰਿਓ, ਉਹਦੀ ਕਿਰਪਾ, ਉਹਦੀ ਰਹਿਮਤ ਦੇ ਵਿੱਚ ਆਉਣ ਵਾਲੇ ਬੜੇ ਉਹ ਘੱਟ ਲੋਕ ਨੇ, ਬੜੇ ਉਹ ਘੱਟ ਬੰਦੇ ਨੇ ਜਿਹੜੇ ਉਸ ਦੀ ਕਿਰਪਾ ਨੂੰ ਸਮਝਦੇ ਨੇ, ਉਹਦੀ ਰਹਿਮਤ ਨੂੰ ਸਮਝਦੇ ਨੇ। ਔਰ ਸਾਧ ਸੰਗਤ, ਚੰਗੇ ਵਰ ਦੀਆਂ ਪ੍ਰਾਪਤੀਆਂ ਜਿਹੜੀਆਂ ਨੇ ਉਹ ਅੱਜ ਦੇ ਸਮੇਂ ਦੇ ਵਿੱਚ ਭਾਵੇਂ ਘੱਟ ਹੁੰਦੀਆਂ ਨੇ, ਇਸ ਕਰਕੇ ਗੁਰੂ ਨੂੰ ਵਿੱਚ ਵਿਚੋਲਾ ਪਾਇਓ, ਇਹ ਸਤਿਗੁਰੂ ਜੀ ਆਪ ਕਿਰਪਾ ਕਰਨਗੇ। ਚੰਗੇ ਵਰ ਦੀ ਜਿਹੜੀ ਪ੍ਰਾਪਤੀ ਹੈ ਉਹ ਸਤਿਗੁਰ ਨੇ ਤੁਹਾਨੂੰ ਆਪ ਦੇਣੀ ਹੈ। ਇੱਕ ਉਦਾਹਰਣ ਵਜੋਂ ਸਮਝਿਓ, ਇੱਕ ਕੰਮ ਆਪਾਂ ਜਾ ਕੇ ਸਿੱਧੇ ਕਰਾਉਣਾ ਹੈ ਕਿਸੇ ਵੀ ਦਫ਼ਤਰ ਦੇ ਵਿੱਚ, ਇੱਕ ਆਪਣੇ ਜਾਣ ਤੋਂ ਪਹਿਲਾਂ ਕੋਈ ਬੰਦਾ ਫੋਨ ਕਰ ਦੇ ਵੀ ਮੇਰਾ ਫਲਾਣਾ ਬੰਦਾ ਆ ਰਿਹਾ ਜੀ, ਉਹਦਾ ਧਿਆਨ ਰੱਖਿਓ। ਉਹ ਬੰਦਾ ਆਪਣੀ ਗੱਲ ਨੂੰ ਬੜੀ ਡੀਪਲੀ ਤਰੀਕੇ ਦੇ ਨਾਲ ਸੁਣੇਗਾ, ਸਮਝਾਏਗਾ, ਜਵਾਬ ਵੀ ਦੇਵੇਗਾ, ਬੜੇ ਵਧੀਆ ਢੰਗ ਨਾਲ ਸਾਡੀ ਗੱਲ ਨੂੰ ਸੁਣੇਗਾ, ਬਾਤ ਨੂੰ ਸੁਣੇਗਾ। ਸਾਧ ਸੰਗਤ, ਹੁਣ ਇਸੇ ਤਰ੍ਹਾਂ ਗੁਰੂ ਦਾ ਇਹ ਪਾਵਨ ਸ਼ਬਦ ਹੈ। ਜੇ ਅਗਰ ਆਪਾਂ ਇਹਨੂੰ ਵਿਚਾਰਾਂਗੇ, ਆਪਾਂ ਇਹਨੂੰ ਸਮਝਾਂਗੇ, ਇਹ ਸ਼ਬਦ ਵੈਸੇ ਗੁਰੂ ਨੇ ਫੈਸਲਾ ਕੀਤਾ ਹੋਇਆ ਹੈ ਤੇ ਸ਼ਬਦ ਜਿਹੜਾ ਹੈ ਉਹ ਫਰਮਾਇਸ਼ ਦਾ ਕੰਮ ਕਰਦਾ ਹੈ। ਗੁਰੂ ਵਿਚਾਲੇ ਜਪਾਂਗੇ, ਆਪਾਂ ਪੜ੍ਹਾਂਗੇ ਤੇ ਸਤਿਗੁਰ ਕਹੇਗਾ ਵੀ ਨਹੀਂ ਭਾਈ, ਇਹਦੀ ਕਮਾਈ ਹੈ, ਸ਼ਬਦ ਦੀ ਕਮਾਈ ਹੈ, ਸ਼ਬਦ ਦੀ ਸਿਫਾਰਿਸ਼ ਇਹਦੇ ਪਾਸ ਹੈ। ਸਾਧ ਸੰਗਤ, ਇਹ ਸ਼ਬਦ ਦੀ ਆਪਾਂ ਰੋਜ਼ ਜਿਹੜੀ ਹੈ ਉਹ ਜਾਪ ਕਰਕੇ ਇਹਦੀ ਵਿਧੀ ਨੂੰ ਵੀ ਸਮਝਣਾ ਹੈ, ਰੋਜ਼ ਕਰਨਾ ਹੈ, ਹਰ ਵਕਤ ਕਰਨਾ ਹੈ, ਰੋਜ਼ ਬਿਨਾਂ ਨਾਗੇ ਤੋਂ ਕਰਨਾ ਹੈ, ਸਾਫ਼ ਸਵੱਛ ਵਸਤਰ ਪਹਿਨ ਕੇ ਕਰਨਾ ਹੈ। ਆਓ ਆਪਾਂ ਮੂਲ ਰੂਪ ਦੇ ਵਿੱਚ ਸ਼ਬਦ ਪੜ੍ਹੀਏ ਜੀ। ਰਾਗ ਸੂਹੀ ਮਹੱਲਾ ਪਹਿਲਾ, ਛੰਤ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਘਰ ਸਾਜਨ ਆਏ, ਸਾਚੈ ਮੇਲ ਮਿਲਾਏ। ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ।
ਅਨਦਿਨ ਮੇਲ ਭਇਆ ਮਨ ਮਾਨਿਆ, ਘਰ ਮੰਦਰ ਸੋਹਾਏ। ਪੰਚ ਸ਼ਬਦ ਧੁਨ ਅਨਹਦ ਵਾਜੇ, ਹਮ ਘਰ ਸਾਜਨ ਆਏ। ਆਵਹੁ ਮੀਤ ਪਿਆਰੇ, ਮੰਗਲ ਗਾਵਹੁ ਨਾਰੇ। ਸਚ ਮੰਗਲ ਗਾਵਹੁ ਤਾ ਪ੍ਰਭ ਭਾਵਹੁ, ਸੋਹਿਲੜਾ ਜੁਗ ਚਾਰੇ। ਆਪਣੇ ਘਰ ਆਇਆ ਥਾਨ ਸੁਹਾਇਆ, ਕਾਰਜ ਸ਼ਬਦ ਸਵਾਰੇ। ਗਿਆਨ ਮਹਾਰਸ ਨੇਤਰੀ ਅੰਜਨ, ਤ੍ਰਿਭਵਨ ਰੂਪ ਦਿਖਾਇਆ। ਸਖੀ ਮਿਲਹੁ ਰਸ ਮੰਗਲ ਗਾਵਹੁ, ਹਮ ਘਰ ਸਾਜਨ ਆਇਆ। ਮਨ ਤਨ ਅੰਮ੍ਰਿਤ ਭਿੰਨਾ, ਅੰਤਰ ਪ੍ਰੇਮ ਰਤਨਾ। ਅੰਤਰ ਰਤਨ ਪਦਾਰਥ ਮੇਰੈ, ਪਰਮ ਤਤ ਵਿਚਾਰ। ਜੰਤ ਭੇਖ ਤੂੰ ਸਫਲਿਓ ਦਾਤਾ, ਸਿਰ ਸਿਰ ਦੇਵਨ ਹਾਰੋ। ਤੂੰ ਜਾਨ ਗਿਆਨੀ ਅੰਤਰ ਜਾਮੀ, ਆਪੇ ਕਾਰਨ ਕੀਨਾ। ਸੁਨਹੁ ਸਖੀ ਮਨ ਮੋਹਨ ਮੋਹਿਆ, ਮਨ ਤਨ ਮਨ ਅੰਮ੍ਰਿਤ ਭੀਨਾ। ਆਤਮ ਰਾਮ ਸੰਸਾਰਾ, ਸਾਚਾ ਖੇਲ ਤੁਮਾਰਾ। ਸਚ ਖੇਲ ਤੁਮਾਰਾ ਅਗਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਸਿੱਧ ਸਾਧਕ ਸਿਆਣੇ ਕੇਤੇ, ਤੁਝ ਬਿਨ ਕਵਨ ਕਹਾਏ। ਕਾਲ ਵਿਕਾਲ ਭਏ ਦੇਵਾਨੇ, ਮਨ ਰਾਖਿਆ ਗੁਰ ਠਾਏ। ਨਾਨਕ ਅਵਗਣ ਸ਼ਬਦ ਜਲਾਏ, ਗੁਣ ਸੰਗਮ ਪ੍ਰਭ ਪਾਏ। ਚੰਗੇ ਵਰ ਦੀ ਪ੍ਰਾਪਤੀ ਦੇ ਲਈ ਇਹ ਸ਼ਬਦ ਦਾ ਜਾਪ ਕਰਨਾ ਹੈ। ਗੁਰੂ ਤੁਹਾਡੀ ਅਰਦਾਸ ਪ੍ਰਵਾਨ ਕਰਨਗੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।